ਵਰਸਬੰਦੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ ਈਮੇਲ ਆਈਡੀ ਪ੍ਰੀਤਨਾਮਾusa@gmail.com ਇਹ ਤੇ ਸ਼ਨੀਵਾਰ ਦਸੰਬਰ 27 2025 ਨੂੰ ਗੁਰਦੁਆਰਾ ਗੁਰਨਾਨਕ ਦਰਬਾਰ ਹਿਕਸਵਲ ਲੌਂਗ ਆਇਲੈਂਡ ਨਿਊਯਾਰਕ ਵਿਖੇ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੂਰਵ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਤਿੰਨ ਰੋਜ਼ਾ ਆਰੰਭੇ ਗਏ ਪਾਰ ਦੇ ਭੋਗ ਉਪਰੰਤ ਗੁਰੂ ਘਰ ਦੇ ਪ੍ਰਸਿੱਧ ਰਾਗੀ ਢਾਡੀ ਜਥਿਆਂ ਨੇ ਸੰਗਤਾਂ ਨੂੰ ਬਾਣੀ ਨਾਲ ਜੋੜਿਆ। ਸ਼ਾਮ ਦੇ ਦੀਵਾਨਾਂ ਦੀ ਸਮਾਪਤੀ ਗੁਰੂ ਸਾਹਿਬ ਜੀ ਦੀ ਪਾਲਕੀ ਉੱਪਰ ਫੁੱਲਾਂ ਦੀ ਵਰਖਾ ਨਾਲ ਹੋਈ। ਸੰਗਤਾਂ ਲਈ ਵਿੰਨ ਪ੍ਰਕਾਰ ਦੇ ਪਕਵਾਨਾਂ ਦੇ ਅਟੁੱਟ ਲੰਗਰ ਲਗਾਏ ਗਏ ਦੱਸ ਦਈਏ ਸਮੂਹ ਕਮੇਟੀ ਨੇ ਸੇਵਾਦਾਰਾਂ ਅਤੇ ਸੰਗਤਾਂ ਦਾ ਤੈ ਦਿਲੋਂ ਧੰਨਵਾਦ ਕੀਤਾ ਅਤੇ ਸਾਰੇ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਸੰਗਤ ਨੂੰ ਹਾਜ਼ਰੀ ਲਗਾਉਣ ਦੀ ਅਪੀਲ ਕੀਤੀ ਗਰੀ ਪਰਤਾ ਜੀ ਮਮਾ ਕਰਤਾ ਉਹਨਾਂ ਨੇ ਕਿਹੜੇ ਕਿਹੜੇ ਕੌਤਕ ਕੀਤੇ ਅੱਜ ਵੀ ਤੁਸੀਂ ਪੜਨਾ ਸੈੱਤ ਜਾਓ ਤੇ ਉਹਨਾਂ ਕੌਤਕਾਂ ਦੀ ਯਾਤਰਾ ਗੁਰਦੁਆਰੇ ਬਣੇ ਨੇ ਜਾਂ ਤਾਂ ਉਹਨਾਂ ਦੀ ਯਾਦਗਾਰ ਉੱਥੇ ਹੁਣ ਤੱਕ ਮੌਜੂਦ ਹੈ ਫੈਦਨੰਦਾਲ ਜੀ ਜੋ ਗੁਰੂ ਸਾਹਿਬ ਦੇ ਹਮਕਾਲੀ ਸਨ ਉਹਨਾਂ ਨੇ ਗੁਰੂ ਸਾਹਿਬ ਦੀ ਸਿਫਤ ਸਲਾਹ ਵਿੱਚ ਬਹੁਤੀ ਕੁਝ ਲਿਖਿਆ ਹੈ ਉਈ ਖੇਰ ਵਿੱਚ ਕਹਿੰਦੇ ਨੇ ਖਜ਼ਾਨੇ ਹਰਕੰਝ ਗੁਰੂ ਗੋਬਿੰਦ ਸਿੰਘ ਖਜ਼ਾਨੇ ਹਰਕੰਝ ਗੁਰੂ ਗੋਬਿੰਦ ਸਿੰਘ ਕਿਸਰਤ ਪੈਸੇ ਦੱਸ ਰਹੇ ਸੀ ਕਿ ਉਹਨਾਂ ਨੇ ਸ਼ੋਗਤ ਦੀ ਰਾਣੀਆਂ ਨੂੰ ਅਤੇ ਹੋਰ ਕਈ ਇਹੋ ਜਿਹਾ ਜੋ ਵੀ ਗੰਝ ਸੀ ਉਹਨਾਂ ਨੇ ਜੋ ਕੜੇ ਸੀ ਸੋਨੇ ਦੇ ਉਹ ਗੰਗਾ ਦੇ ਭੇਟ ਕੀਤੇ ਸਭ ਸੋ ਇਸੇ ਤਰ੍ਹਾਂ ਭਾਈ ਗੁਰਦਾਸ ਭਾਈ ਨੰਦ ਲਾਤੀ ਕੇਂਦਰੇ ਖਜ਼ਾਨੇ ਹਰ ਗੰਝ ਗੁਰਗੋਬਿੰਦ ਸਿੰਘ ਮਰਮੇ ਹਰ ਰੰਝ ਗੁਰਗੋਬਿੰਦ ਸਿੰਘ ਉਸ ਖਜ਼ਾਨੇ ਦਾ ਉਹਨਾਂ ਕੋਲ ਗੰਜੇ ਪਰਪੂਰ ਖਜ਼ਾਨੇ ਸੀ اور ਹਰ ਰੰਝ ਦਾ ਹਰ ਜਨ ਨੂੰ ਵੀ ਕੋਈ ਤਕਲੀਫ ਰੰਝ ਸੀ ਉਹਨਾਂ ਦੀ ਮਰਮ ਗੁਰੂ ਗੋਬਿੰਦ ਸਿੰਘ ਸਾਹਿਬ

جو ایک بہت بھادر قوم دا جنم ہوا جو آج تک تسی انہوں نے جو دعوان دی کاریاں اسے پہنچے جو اسی انہوں نے اسی پانکہ کا کاروں دے نالا پڑھتیوں اپیت کر دے گیا اسی طرح قربون سیزا جی نے بہت جنگہ لڑیاں مغل سر دے اگنس جو کوئی ایک انصاف دی لڑائی سی انہوں نے شوشیر دارم دین سر دارم دی رکھیا ہوا نہیں اٹھائے انہوں نے انسانیت میں بچانا ہوا سے ایک کام کی تا جس میں چونہ نے اپنے فادر اتی چار سائر ਉਹਨਾਂ ਦੇ ਬਿਧੀ ਇਸ ਇਸ ਇਨਸਾਫ ਦੀ ਲੜਾਈ ਵਿੱਚ ਇਹ ਦੋ ਤੁਸੀਂ ਸੋਚੋ ਧਰਮ اسلام ਦਾ ਜੋ ਜਨਮ ਹੋਇਆ ਉਹ ਹੋਇਆ ਸੀ ਆਪਣੇ 사우ਦੀਆ ਅਰੇਬੀਆ ਵਿੱਚ ਮੱਜਦੂਨ ਉਹਨਾਂ ਦੇ ਫਾਲੋਅਰਸ ਨੇ ਇੱਕ ਅਜਿਹੀ ਕਾਇਸੀ ਦੁਨੀਆ ਨੂੰ ਮੁਸਲਮਾਨ ਬਣਾਇਆ ਤੇ ਉਹਨਾਂ ਨੇ ਲੜਾਈਆਂ ਸ਼ੁਰੂ ਕੀਤੀਆਂ ਕੰਟਰੀ ਤੋਂ ਕਰਕੇ ਉਹਨਾਂ ਦਾ ਉਹਨਾਂ ਦਾ ਲਾਰਜ ਸਪੋਰਟ ਹੁੰਦਾ ਉਹ ਤਰ੍ਹਾਂ ਬੜਵੰਧਨ ਦੇ ਵਿੱਚ ਕਾਰਨ ਨਾਲ ਉਹਨਾਂ ਦੇ ਜਿੱਤਣਾ ਕੱਚੇ ਸੀ ਸਾਰਾ ਕੱਟੋ آج اگر تسی کسی بھی اسلامی کنٹری جاؤ سرف اربک کلچر ہے جو انہوں کا اپنا اینشن کلچر کوئی بھی نہیں ہے کہ اگر ہندوستان میں سکسفل ہو جائیں کہ شاید بھی تن گرگان گرن سامنے بیٹھ کے تن گرو گرنتھ ساحب پڑھ کے ابھی اس کو سرا کے نہیں ہو سکتے تن تن گرو گوبند سنگھ جی ہے جو سب بڑی دین ہے وہ دین ہے گی سام گرو گرنتھ جو انہوں نے وسے لاسٹ گرو ਜਦੋਂ ਗੁਰੂ ਦੇ ਸਾਹਬ ਦੇ ਨਾਲ ਉਹ ਲੜਦੇ ਆ ਸਾਡਾ ਸਸਤਨਾ ਕੀ ਜੋ ਅੱਜ ਅੱਜ ਸਾਡੇ ਕੋਲ ਸੇਚ ਚਲ ਰਿਹਾ ਨਾਸੁਕ ਉਹ ਉਸ ਦਾ ਕੋਲ ਹੈ ਮੈਂ ਆਈ ਉਸਾਈ ਸਤ ਤੱਕ ਆਕਰਨਾ ਚੁਬਿਸ ਲਈ ਉਸ ਗੁਰੂ ਕਾਰਜ ਵਿੱਚ ਛੇਹੇ ਗੁਰਪੁਰ ਸੀ ਜੋ ਛੋਟਾ ਸਾਡਾ ਦੇ ਬਡੇ ਸਾਡਾ ਸੀ ਤਾਂ ਤੰਤ ਗੁਰੂ ਉਸ ਜੀ ਰਗਤ ਉਸੀ ਦਾ ਜਿਸ ਦਿਨ ਬਰਫ ਵੀ ਹੋਣੇ ਦੀ ਵਾਪਾਵਜੂਦੀ ਠੰਡ ਹੋਣੇ ਦੀ ਵਾਪਾਵਜੂਦੀ ਇਸ ਗੁਰੂ ਕਾਰਜ ਸੰਕਾ ਬੜੀ ਸ਼ਰਧਾ ਪੂਰਨ ਨਾਲ ਉਹ ਮਾਕੇ ਆਇਆ ਨੇ

ہمارا مجبور تک ہوں گے مہا کیتے آپ کے حصہ لیں گے کہ آپ آؤ اپنے دوست متر آؤ بزرگ لے کے آؤ سارے خوشیاں پراپت کرو اسی طرح پہلی جنوری نو بھی جو اس گرو کرے ساتھ روپ سنگھ جی کا کیرتن ہوئے گا پہلے ای میلو سارا پروگرام بھیجا جائے گا جنہیں نہیں ہے کہ سامنے اپنا ای میل ضرور لکھا دوں ਇਨਕੇ ਪਰਸਾਦ ਸੁਖਿਆ ਨਹੀਂ ਰਸਨਾ ਸਾਹੀ ਦਾ ਜੋ ਰਾਜਸੰਗ ਕੋ ਬੜੇ ਜ਼ਾਲਮੀ ਹੋ ਚੁਕੇ ਸਨ ਜਿਹੜੇ ਕਿ ਪਰਜਨ ਤੰਗ ਪਰੇਸ਼ਾਨ ਕਰਦੇ ਸਨ ਤੇ ਅਗਿਆਨਤਾ ਦੇ ਹਨੇਰੇ ਵਿੱਚ ਸਾਰਾ ਸੰਸਾਰ ਡੁੱਬਿਆ ਹੋਇਆ ਸੀ ਉਦੋਂ ਫਿਰ ਸੁਣੀ ਪੁਕਾਰ ਦਾ ਤਾਰ ਕੰ ਗੁਰਨਾਨ ਦੇਵ ਜਗ ਮਾਹੀ ਪਠਾਇਆ ਗੁਰਨਾਨ ਦੇਵ ਮਾਲ ਦੇ ਨਾਲ ਉਸ ਦੇ ਭੇਜਿਆ ਤੇ ਗੁਰਗੋਬਿੰਦ ਸਿੰਘ ਮਹਾਰਾਜ ਜੀ ਉਹਨਾਂ ਬਾਰੇ ਵੀ ਅਪਣੇ ਇਹੀ ਗਿਆਨ ਦਿੰਦਾ ਨਾ ਅਦਾ ਪ੍ਰਕਟ ਹੋ ਮਤ ਕਮੜਾ ਬੜਾ ਆਮ ਇਕਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਹੀ ਗੁਰਤੀ ਲਾ ਪ੍ਰਗਟ ਹੋਏ ਉਹ ਭੇਜੇ ਗਏ ਤੇ ਜੋਤ ਉਹਨਾਂ ਦੇ ਅੰਦਰ ਉਹੀ ਹੈ ਜਿਹੜੀ ਗੁਰਨਾਨ ਦੇਵ ਮਾਲ ਦੇ ਵਿੱਚ ਹੈ ਤੇ ਗੁਰਨਾਨ ਦੇਵ ਜੀ ਉਹਨਾਂ ਜੋਤ ਕਿਹੜੀ ਹੈ ਤੇ ਗੁਰਬਾਣੀ ਦਾ ਇਹ ਫੈਸਲਾ ਹੈ ਕਿ ਉਹ ਪ੍ਰਮਾਤਮਾ ਆਪ ਆਪਣਾ ਆਪ ਧਰਤੀ ਗੁਰਨਾਨ ਦੇ ਸ਼ੀਰ ਵਿੱਚ ਜੋਤ ਦਾ ਕਿਸ ਸੰਸਾਰ ਤੇ ਆਇਆ ਗੁਰੂ ਨਾਨਕ ਮਹਾਰਾਜ ਇਸ ਪ੍ਰਮਾਤਮਾ ਦਾ ਰੂਪ ਹਨ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ ਤੇ ਜੁਰਗ ਮੰਦ ਮਨ ਦੀ ਸੰਸਾਰ ਤੇ ਆਏ ਉਹਨਾਂ ਨੇ ਇਸ ਲੋਕਾਈ ਨੂੰ ਕੀ ਕੀਤਾ ਉਸ ਪ੍ਰਮਾਤਮਾ ਦੇ ਨਾਮ ਦੇ ਨਾਲ ਜੋੜਿਆ ਕਿਉਂਕਿ ਸਾਨੂੰ ਬਾਣੀ ਵਿੱਚੋਂ ਜਾਣਚਾਸਕ ਵੱਲ ਮਿਲਦੇ ਨੇ ਉਸਕਾਰ ਕੋਲ ਗੁਰੂ ਪਹਿਲਾਂ ਤਾਂ

ਤੁਹਾਡਾ ਪਹਿਲਾਂ ਆਪਣੇ ਫੋਨ ਤੇ ਦੇਖ ਲੇ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜਰੂਰ ਦਬਾਓ